ਜਿਹੜਾ ਸਾਡੇ ਨਾਲ ਕਹੂ, ਜਿਹੜਾ ਸਾਡੇ ਨਾਲ ਕਹੂ, ਇਹ ਸਰਕਾਰ ਨਿਕੰਮੀ ਹੈ, ਇਹ ਸਰਕਾਰ।
ਅੱਜ ਸਾਡੀ ਪੂਰੇ ਜ਼ਿਲ੍ਹੇ ਦੀ ਪੂਰੀ ਜਥੇਬੰਦੀਆਂ ਦੀ ਹੜਤਾਲ ਆ। ਅਸੀਂ ਅੱਜ ਮੋਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਆ, ਜੋ ਉਹਨੇ 1 ਫਰਵਰੀ ਨੂੰ ਬਜਟ ਪੇਸ਼ ਕੀਤਾ, ਉਹਦੇ ਵਿੱਚ ਆਂਗਣਵਾੜੀ ਵਰਕਰਾਂ ਨੂੰ ਬਿਲਕੁਲ ਅਣਗੌਲਿਆ ਕੀਤਾ ਆ। ਨਾ ਹੀ ਸਾਡੇ ਕੋਈ ਮਾਣ ਭੱਤੇ 'ਚ ਵਾਧਾ ਕੀਤਾ ਆ, ਨਾ ਹੀ ਸਾਡੇ ਵਾਸਤੇ ਕੋਈ ਬਜਟ 'ਚ ਬੜ੍ਹੋਤਰੀ ਕੀਤੀ ਆ ਉਹਨੇ। ਮਹਿੰਗਾਈ ਦੀ ਇੰਨੀ ਮਾਰ ਪੈ ਰਹੀ ਆ, ਜੋ ਅਸੀਂ ਆਂਗਣਵਾੜੀ ਵਰਕਰ, ਹੈਲਪਰ ਤੇ ਸਾਰਾ ਮਜ਼ਦੂਰ ਵਰਗ ਝੱਲ ਰਿਹਾ ਆ। ਅਸੀਂ ਉਹਦੇ ਖਿਲਾਫ ਅੱਜ ਆਪਦਾ ਜ਼ੋਰਦਾਰ ਪ੍ਰਦਰਸ਼ਨ ਕਰਕੇ ਉਹਦੇ ਤੱਕ ਮੰਗ ਪਹੁੰਚਾਉਣੀ ਚਾਹੁੰਦੇ ਆ ਕਿ ਜੇਕਰ ਉਹਨੇ 2027 ਚ ਵੋਟਾਂ ਲੈਣੀਆਂ ਨੇ ਤਾਂ ਗਰੀਬ ਮਜ਼ਦੂਰ ਵਰਗ ਦੀ ਸੁਣੀ ਜਾਵੇ। ਤੇ ਦੂਜਾ, ਪੰਜਾਬ ਸਰਕਾਰ ਵੱਲੋਂ ਸਾਡੀ 2017 ਤੋਂ ਅਸੀਂ ਮੋਬਾਈਲਾਂ ਦੀ ਮੰਗ ਕਰ ਰਹੇ ਹਾਂ, ਜੋ ਸਰਕਾਰ ਸਾਨੂੰ ਦੇ ਨਹੀਂ ਰਹੀ। ਅਸੀਂ ਆਪਣੇ ਮੋਬਾਈਲਾਂ ਤੇ ਕੰਮ ਕਰਦੇ ਹਾਂ, ਨਾ ਸਾਨੂੰ 3 ਤੋਂ 6 ਸਾਲ ਦੇ ਬੱਚੇ ਵਾਪਸ ਦੇ ਰਹੀ ਆ, ਨਾ ਸਾਨੂੰ ਪ੍ਰੀ ਨਰਸਰੀ 'ਚ ਕਨਵਰਟ ਕਰ ਰਹੀ ਆ, ਨਾ ਸਾਡੇ ਮਾਣ ਭੱਤੇ 'ਚ ਕੋਈ ਬੜ੍ਹੋਤਰੀ ਕਰ ਰਹੀ ਆ। ਅੱਜ ਤੱਕ ਪੰਜਾਬ ਸਰਕਾਰ ਨੇ ਜਿੰਨਾ ਚਿਰ ਆਈ ਨੂੰ ਹੋ ਗਿਆ, ਸਾਨੂੰ ਇੱਕ ਵੀ ਮੀਟਿੰਗ ਦਾ ਸਮਾਂ ਨਹੀਂ ਦਿੱਤਾ। ਅਸੀਂ ਇਸ ਸਰਕਾਰ ਦਾ ਜ਼ੋਰਦਾਰ ਵਿਰੋਧ ਕਰਦੇ ਹਾਂ। ਧੰਨਵਾਦ।
ਟ੍ਰੇਡ ਯੂਨੀਅਨ ਦਾ ਪ੍ਰੋਗਰਾਮ ਦਿੱਤਾ ਵਾ ਦੇਸ਼ ਵਿਆਪੀ ਹੜਤਾਲ ਦਾ, ਜਿਹਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਭਾਰਤ ਨੇ ਵੀ ਸਮਰਥਨ ਕੀਤਾ। ਇਹ ਵੱਖ-ਵੱਖ ਮੰਗਾਂ ਨੇ, ਜਿਵੇਂ ਅਦਾਰਿਆਂ ਦਾ ਨਿੱਜੀਕਰਨ ਲਗਾਤਾਰ ਸਰਕਾਰ ਕੇਂਦਰ ਦੀ ਕਰਨ ਲੱਗੀ ਹੋਈ ਆ, ਜਾਂ ਜਿਹੜਾ ਸਮਝੌਤਾ ਅਮਰੀਕਾ ਨਾਲ ਹੋਇਆ ਜਿਹਦੇ ਨਾਲ ਬਹੁਤ ਵੱਡੇ ਪੱਧਰ ਤੇ ਕਿਸਾਨਾਂ ਦਾ ਨੁਕਸਾਨ ਹੋਣਾ, ਇਹ ਸਾਰੇ ਮਸਲਿਆਂ ਨੂੰ ਲੈ ਕੇ, ਜਿਵੇਂ ਮਨਰੇਗਾ ਸਕੀਮ ਨੂੰ ਖਤਮ ਕੀਤਾ ਜਾ ਰਿਹਾ, ਇਹਨਾਂ ਸਾਰਿਆਂ ਹੀ ਮੰਗਾਂ ਨੂੰ ਲੈ ਕੇ ਲਗਾਤਾਰ ਸਮੂਹ ਵਰਗ ਵੱਲੋਂ ਅੱਜ ਵਿਦਿਆਰਥੀ, ਮੁਲਾਜ਼ਮ, ਬੈਂਕ ਮੁਲਾਜ਼ਮ, ਬਿਜਲੀ ਬਿੱਲ ਦਾ, ਸੀਡ ਬਿੱਲ ਦਾ ਵਿਰੋਧ ਵਿੱਚ ਸਾਡੇ ਆਂਗਣਵਾੜੀ ਭੈਣਾਂ ਨੇ, ਸਾਰਿਆਂ ਵੱਲੋਂ ਇਕੱਠੇ ਹੋ ਕੇ ਅਸੀਂ ਅੱਜ ਪੂਰੇ ਭਾਰਤ ਦੇ ਵਿੱਚ 550, 525 ਦੇ ਕਰੀਬ ਜਿਹੜੇ ਜ਼ਿਲ੍ਹੇ ਨੇ ਸਾਡੇ, ਉਹਨਾਂ ਵਿੱਚ ਅਸੀਂ ਪ੍ਰੋਟੈਸਟ ਸਮੂਹ ਭਾਰਤ ਚਾਰ ਲੇਬਰ ਕੋਡ ਬਣਾ ਤੇ ਜਿਹੜੇ ਅਸੀਂ ਮੰਗ ਕਰਦੇ ਹਾਂ ਵੀ ਚਾਰ ਲੇਬਰ ਕੋਡਾਂ ਨੂੰ ਜਿਹੜਾ ਕਾਨੂੰਨ ਨੇ ਉਹ ਰੱਦ ਕੀਤੇ ਜਾਣ ਅਤੇ ਮੁੜ ਜਿਹੜੇ ਪਿਛਲੇ ਕਾਨੂੰਨ ਨੇ ਉਹਨਾਂ ਨੂੰ ਬਹਾਲ ਕੀਤਾ ਜਾਵੇ।